ਇਹੇ ਲੋਕ ਜਦੋਂ ਸਿਰ ਜੋੜਦੇ ਨੇ ਤਾਂ ਸਿਰ ਜੋੜ ਕੇ ਕਦੇ ਤਾਂ ਇਹ ਗੱਲ ਕਰਨੀ ਵੀ ਸਾਡੇ ਕਮੀਆਂ ਦੇ ਵਿੜੇ ਸੂਰਜ ਮੰਗਦੇ ਦੀਆਂ ਗੱਲਾਂ ਤਾਂ ਹੁੰਦੀਆਂ ਨੇ ਆਪੇ ਚੜਜੂਗਾ ਸੂਰਜ ਕਮੀਆਂ ਦੇ ਵਿੜੇ ਆਪੇ ਆਜੂਗਾ ਜਦ ਕਮੀਆਂ ਦੇ ਵਿੜੇ ਚ ਸੂਰਜ ਚੜਨਾ ਪੈਣਾ ਜੇ ਭਾਵੇਂ ਇਹ ਗੱਲ ਹੈ ਵੀ ਕਮੀਆਂ ਦੇ ਵੇੜੇ 'ਚ ਸੂਰਜ ਨੇ ਆਪੇ ਨਹੀਂ ਚੜਨਾ ਕਮੀਆਂ ਦੇ ਵੇੜੇ 'ਚ ਸੂਰਜ ਦੀ ਨੱਥ ਤਾਂ ਕਿਸੇ ਹੋਰ ਦੇ ਹੱਥ ਹੈ ਜਦੋਂ ਉਹਦੀ ਨੱਥ 'ਤੇ ਹੱਥ ਪੜ ਕੇ ਉਹਦੀ ਨੱਥ ਛਡਾ ਕੇ ਤੁਸੀਂ ਆਪ ਦੇ ਹੱਥ ਕਰੋਗੇ ਤਾਂ ਵੱਡੇ ਸ਼ਾਹੂਕਾਰਾਂ ਤੇ ਵੱਡੇ ਸ਼ਰਮਾਇਦਾਰਾਂ ਵੱਡੇ ਜ਼ਗੀਰਦਾਰਾਂ ਦੇ ਢਿੱਡ ਪੀੜ ਤਾਂ ਹੋਊਗੀ ਉਹਦੇ ਚੋਂ ਹੋਇਆ ਹਰਪਗਮਨ ਤੇ ਹਮਲਾ ਕਨੇ ਹਰਪਗਮਨ ਤੇ ਨਹੀਂ ਐਸੇ ਇਹਨੇ ਦਿਨਾ ਚ ਕਿਰਤੀ ਕਿਸਾਨ ਯੂਨੀਅਨ ਵਾਲਾ ਜਿਹੜਾ ਆਗੂ ਸੀ ਉਹਦੀਆਂ ਲੱਤਾਂ ਤੋੜਦੇ ਆ ਕਿਉਂਕਿ ਜਦੋਂ ਜ਼ਮੀਨਾਂ ਦੀ ਗੱਲ ਚੱਲਦੀ ਹੈ ਤੁਸੀਂ ਮੰਨੀ ਜਾਓ ਮੰਦਰੇਗਾ ਦਾ ਕੰਮ ਤੁਸੀਂ ਪੰਜ ਬਾਰ ਲਈ ਪਲਾਟ ਮੰਗੀ ਜਾਓ ਤੁਸੀਂ ਜਨਤਕ ਬੰਡ ਬੰਡ ਪ੍ਰਣਾਲੀ ਗਿਆ ਸਹੂਲਤਾ ਮੰਗੀ ਜਾਓ ਤੁਸੀਂ ਸਗਨ ਸੰਗੀਮ ਆ ਮੰਗੀ ਜਾਓ ਤੁਸੀਂ ਬੱਸ ਸਰਵਿਸ ਫ੍ਰੀ ਮੰਗੀ ਜਾਓ ਇਹ ਤੇ ਨਹੀਂ ਕਿਸੇ ਨੂੰ ਕੋਈ ਰੌਲਾ ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਜਰਾ ਸੀ ਖੇਤ ਮਜ਼ਦੂਰਾਂ ਅਸੀਂ ਆਪਣੀ ਦਿਹਾੜੀ ਦੇ ਨਾਲ ਬੱਚੇ ਪਾਲਦੇ ਸੀ ਆ ਛੋੜੇ ਨਵੇਂ ਮਾਡਲ ਨੇ ਤਾਂ ਸਾਡਾ ਸਾਰਾ ਕੰਮ ਤਾਂ ਖੋ ਲਿਆ ਕੰਮ ਸਾਨੂੰ ਆਹੀ ਆਉਂਦਾ ਹੈ ਖੇਤੀ ਕਰਨਾ ਪਹਿਲਾਂ ਵੀ ਤੁਹਾਡੇ ਖੇਤਾਂ 'ਚ ਕੰਮ ਕਰਦੇ ਸੀ ਹੁਣ ਖੇਤਾਂ ਦਾ ਕੰਮ ਤੁਸੀਂ ਇਹਨੇ ਖੋ ਲਿਆ ਸਾਨੂੰ ਜ਼ਮੀਨ ਦੇ ਦਿਓ ਫੇਰ ਆ ਤੀਜੇ ਸਿਹੜੀ ਗੱਲ ਨਿਕਲੇ ਵੀ ਪੰਚਾਇਤ ਜ਼ਮੀਨ ਚੋਂ ਭਾਈ ਤੀਜਾ ਐਸਾ ਦੇ ਦਿਓ ਇਹਨਾਂ ਨੂੰ ਤੀਜਾ ਹਿਸਾਬੀ ਠੇਕੇ ਤੇ ਦੇਣਾ ਉੱਚ ਵੀ ਠੇਕੇ ਤੇ ਦੇਣਾ ਆ ਪਟੋਈ ਪਿੰਡ ਦੀ ਘਟਨਾ ਦਾ ਅਸੀਂ ਖਾਲੀ ਮਿਲ ਕੇ ਆਇਆ ਉਥੇ ਠੇਕੇ ਤੇ ਦਿੱਤੀ ਐ ਜ਼ਮੀਨ ਮਜ਼ਦੂਰਾਂ ਨੂੰ ਹਾਲਾਂਕਿ ਚਾਹ ਉਹਨਾਂ ਦਾ ਡਿਗਰੀਆਂ ਦਾ ਰੌਲਾ ਕਿਸਾਨਾਂ ਦਾ ਹੋਰ ਕਿਸਮ ਦਾ ਰੌਲਾ ਮਜ਼ਦੂਰਾਂ ਨੂੰ ਠੇਕੇ ਤੇ ਦਿੱਤੀ ਆ ਹੋ 98 ਏਕੜ ਦੇ ਵਿੱਚੋਂ 32 ਏਕੜ ਮਜ਼ਦੂਰਾਂ ਨੂੰ ਦਿੱਤੀਆਂ ਠੇਕੇ ਤੇ ਕਿੱਲਾ 32 ਲੱਖ ਹਜ਼ਾਰ ਦਾ ਤੇ ਜਨਰਲ categories ਨੂੰ ਦਿੱਤਾ ਹੋਈ ਚੀਲਾ 15000 ਦਾ ਹਾਲਾਂਕਿ ਤੁਸੀਂ ਆਪਣੇ ਪਿੰਡਾਂ 'ਚ ਕਰਦੇ ਹੋ ਜਿਹੜੀ ਜ਼ਮੀਨਾਂ ਦਾ ਠੇਕਾ ਤਾਂ ਘੱਟੋ ਘੱਟ 15 ਤੋਂ ਲੈ ਕੇ 20000 ਤੋਂ ਉੱਤੇ ਠੇਕਾ ਮਜ਼ਦੂਰਾਂ ਨੂੰ ਹੋਣਾ ਚਾਹੀਦਾ ਕਿਸਾਨਾਂ ਦਾ 70 60 ਤੋਂ ਲੈ ਕੇ 70 75 ਤੱਕ ਜਾਂਦਾ ਅਹੀ ਅਬਠੋਈ ਦੀ ਬੜੀ ਦੂਰ ਨੇ ਕੱਲ ਦੀ ਘਟਨਾ ਲਿਖਤੀ ਹੈ ਪਈਆ ਸਾਡੇ ਕੋਲ ਤੇ ਆਜੇ ਤੂੰ ਤੁਸੀਂ ਗੱਲਾਂ ਕਰਦੇ ਹੋ ਤਾਂ ਪੀੜ ਹੁੰਦੀ ਹੈ ਬਾਈ ਹੁਣ 2-3 ਸਾਲ ਤੋਂ ਤੁਸੀਂ ਨੇ ਪਾਪੜੇ ਦੀ ਜ਼ਮੀਨ ਤੀਜੇ ਹਿੱਸੇ ਦੀ ਠੇਕੇ ਤੇ ਲੈ ਕੇ ਆਪਦਾ ਹਿੱਸਾ ਪਟਾਲ ਖਾ ਲਿਆ 3 ਸਾਲਾਂ ਤਿੰਨ ਸਾਲਾਂ ਦੇ ਵਿੱਚ ਤਿੰਨ ਸਾਲਾਂ ਦਾ ਪਟਾਲ ਖਾ ਲਿਆ ਇਹ ਬਲੋ ਚੌਧਰੀ ਨੂੰ ਮਾਰਾ ਕਿਵੇਂ ਖਾਉ जिने 10 ਸਾਲ ਹੋ ਗਏ ਤੇ ਬੋਂਦੇ ਨੂੰ ਉਹਨੂੰ ਕਿਵੇਂ ਬਾਰਖੋਗੇ ਕੀ ਇਹ ਨਾ ਬਾਈ ਉਹਦਾ ਹੁਕਮੀ ਹੁਕਮੀ ਸਰਪੰਚ ਸਾਹਿਬ ਦਾ ਸਰਪੰਚ ਫਿਰ ਜਿਹੜੀ ਆਹ ਘਟਨਾ ਵਾਪਰੀ ਹੈ ਨੇਕਾ ਜੋ ਬਾ ਹੁਕਮੀ ਚੋਂ ਬਾਹਰ ਵੀ ਮੈਂ ਨਹੀਂ ਹਾਂ ਮੈਂ ਤਾਂ ਗੁਰਦੁਆਰੇ ਚੜਦਾ ਅਸੀਂ ਅਜੇ ਤਾਂ ਤੇਰੇ ਨਾਂ ਅੱਜ ਲੈਨੇ ਆ ਨਾ ਬਾਈ ਰਾਤ ਦੀ ਮੌਕਾ ਤੋਂ ਲੱਜੀ ਹੋਏ ਤੈਨੂੰ ਤੂੰ ਰਾਤ ਤੰਬੀ ਖਾ ਤੋ ਪੀ ਹੋਈ ਤੂੰ ਤਾਂ ਬਹੁਤ ਸੂਰਮਾ ਬੰਦਾ ਹੈ ਤੈ ਇੱਕ ਮਜ਼ਦੂਰ ਆ ਗੋ ਨੂੰ ਸ਼ਰਿਆਂ ਬਾਜ਼ਾਰ ਕੁੱਟਦਾ ਬਹਾਦਰ ਬਣਦਾ ਹੈ ਬਹਾਦਰੀ ਦਾ ਕੰਮ ਕੀਤਾ ਹੈ ਮੌਕ ਕਿਉਂ ਲੱਗੀ ਹੈ ਤੈਨੂੰ ਦੂਰ ਦੇ ਨਹੀਂ ਹੈ ਤੂੰ ਜੇ ਰਿਸ਼ਤੇਦਾਰੀਆਂ ਕੱਢੇ ਦਰਜਣ ਨਿਕਲਣੀਆਂ ਤੇਰੇ ਪਿੰਡ 'ਚ ਸਾਡੀਆਂ ਅਸੀਂ ਇੱਥੇ ਆਂ ਕਦੇ ਬਰਾਬਰ ਦੇ ਨੂੰ ਟੱਕਰ ਨਾ ਭਾਈ ਇੱਕ ਮਜ਼ਦੂਰ ਸੀ ਕਹਿ ਰਿਹਾ ਤੇਰੇ ਪਰਿਵਾਰ ਦਾ ਬੰਦਾ ਜਾ ਕੇ ਕਿ ਸਾਤ ਦਾ ਤਾਂ ਸੋਤਾ ਜਰਾ ਜਿਹਨੂੰ ਕਹਿੰਦਾ ਉਹਨੂੰ ਕਹਿੰਦਾ ਵੀ ਤੂੰ ਦੇਖ ਲੈ ਭਾਈ ਫਿਰ ਤੈਨੂੰ ਕਿਵੇਂ ਚੱਲਣਾ ਸਾਤ ਦਾ ਸੋਤਾ ਤੂੰ ਜਿਹਨੂੰ ਕਹਿੰਦਾ ਫਿਰ ਤੇਰੇ ਵਾਲੇ ਅੱਗ ਨੂੰ ਫਿਰ ਤਾਂ ਦੂਜੀ ਤੇਰੀ ਸੂਈ ਸਾਢੇ ਕਣੀ ਐ ਚੈਲਿੰਜ ਹੈ ਬਾਈ ਜਿੰਦੋਂ ਮਰਜੀ ਆ ਜੀ ਲੈ ਲਈ ਟੱਕਰ ਬਰਾਬਰ ਦੇ ਨਾਲ ਲੈ ਲਈ ਟੱਕਰ ਕੋਈ ਵੀ ਬੰਦਾ ਆਪ ਤੂੰ ਹੀ ਨੇ ਦੇ ਤੇਰੇ ਘਰੇ ਕੋਈ ਲੰਘਿਆ ਜਾਂਦਾ ਮਜ਼ਦੂਰ ਹੈ ਓਏ ਖੰਗਿਆ ਕਿਉਂ ਨਹੀਂ ਚਾਚਾ ਮੇ ਤੁਨਾਂ ਮੂੰਹ ਖੰਗ ਨਿਕਲ ਗਈ ਜਦੋਂ ਕੋਈ ਬਰਾਬਰ ਦਾ ਆ ਕੇ ਲਲਕਰਾ ਮਾਰ ਕੇ ਲੰਘ ਜਾਂਦਾ ਕੋਈ ਨਹੀਂ ਭਾਈ ਅੱਜ ਤੇਰੀ ਥੋੜੀ ਜਿਹੀ ਵੱਧ ਲੱਗੀ ਹੋਈ ਜਾਂਦਾ ਕਰ ਉਹ ਤਾਂ ਐ ਬੋਲ ਤਾ ਐ ਰੇ ਟੁਟਕੜਿਆ ਹੋਤੀ ਤੇਰਾ ਠੀਕ ਐ ਕੋਈ ਗੱਲ ਨਹੀਂ ਇਹਨੇ ਹੱਥ ਐਸ ਗੱਲ ਝੋਣੀ ਚੱਕਿਆ ਹੁਣ ਇਹਦੇ ਪਿੱਛੇ ਕੌਣ ਕੌਣ ਨੇ ਤਿੰਨੇ ਬੈਠੇ ਕੀ ਖੇੜਾ ਪਹਿਲੀ ਗੱਲ ਤਾਂ ਇਸ ਗੱਲ ਤੇ ਸ਼ੱਕ ਪੈਂਦਾ ਵੀ ਜਦੋਂ ਹਰ ਭਗਵਾਨ ਤੇ ਉਹ ਕੁੱਟ ਰਹੇ ਨੇ ਮੁੰਡੇ ਜਿਹੜੇ ਚਾਰ ਮੁੰਬੰਦਵਾਸ਼ ਲਾਏ ਸੀ ਉਹਦੀ ਵੀਡੀਓ ਬਣ ਗਈ ਕਮਾਲ ਦੀ ਗੱਲ ਹੈ ਕੋਈ ਬੰਦਾ ਤਿਆਰੀ ਖੜਾ ਸੀ ਵੀ ਹੁਣ ਅਟੈਕ ਹੋਣਾ ਇਹਦਾ ਤਾਂ ਪਤਲ ਵੀ ਹੀ ਬਣਦਾ ਹੈ ਵੀ ਤਿਆਰੀ ਤਾਂ ਪੂਰੀ ਸੀ ਵੀ ਜਦੋਂ ਉਹ ਢਾ ਲਿਆ ਉਹਦੀ ਵੀਡੀਓ ਬਣ ਗਈ ਇਹਦਾ ਜੇ ਤੁਸੀਂ ਪਿੰਡ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਕੇ ਆਏ ਹੋ ਜੇ ਪਿੰਡ ਦੇ ਵਿੱਚ ਤੁਸੀਂ ਉਸ ਕਿੱਲੇ ਦੇ ਵਿੱਚ ਜੇ ਮਿੱਟੀ ਚੱਕਣੀ ਹੈ ਤਾਂ ਵੀ ਮਜ਼ਦੂਰਾਂ ਵਾਲੇ ਕਿੱਲੇ ਚੋਂ ਜੇ ਵਾਟਰ ਪੁਆਇੰਟ ਨੂੰ ਜਾਂ ਕਿਸੇ ਦੇ ਘਰ ਨੂੰ ਰਾਹ ਦੇਣਾ ਹੈ ਤਾਂ ਵੀ ਮਜ਼ਦੂਰਾਂ ਵਾਲੇ ਕਿੱਲੇ ਚੋਂ ਚਾਹੇ ਕਿਸੇ ਦੀ ਫਸਲ ਵਾਹੀ ਹੈ ਮਜ਼ਦੂਰਾਂ ਦੀ ਤਾਂ ਵੀ ਬਾਤੀ ਬੇਲਾ ਲਾਇਆਂ ਨੇ ਤੁਸੀਂ ਤਾਂ ਵੀ ਬਾਤੀਆਂ ਤੁਸੀਂ ਐਂ ਦੱਸ ਦੋ ਹੁਕਮੀ ਜੀ ਕਿਸੇ ਜੱਟ ਦਾ ਜੇ ਵਿੱਚੇ ਹੁੰਦਾ ਕਿਲਾ ਤੂੰ ਵੱਡ ਜਾਂਦਾ ਵਿੱਚੋਂ ਦੇ ਜਾ ਐਂ ਕਰ ਕਿਸੇ ਜੱਟ ਦਾ ਕਿਲਾ ਵਾਕੇ ਦੇਖਿਆ ਤੇ ਨਿਕਲ ਕੇ ਦਿਸੇ ਕਿਲੇ ਚ ਬਾਸ ਐਂ ਜੋਰ ਦਿਖਾਇਆ ਵੇ ਕੀ ਕਰ ਲਣਗੇ ਐਂ ਜੋਰ ਦਿਖਾਇਆ ਬੇਲਾ ਵੀ ਬਾਤੀਆਂ ਸਰੋਂ ਵੀ ਬਾਤੀ ਕੌਣ ਕਹਿੰਦਾ ਤੁਹਾਨੂੰ ਤੁਸੀਂ ਗੁਰੂ ਘਰ ਵਾਸਤੇ ਮਿੱਟੀ ਨਾਲ ਚੱਕੋ ਕਿਹਨੇ ਕਿਹਾ ਵੀ ਤੁਹਾਨੂੰ ਮਿੱਟੀ ਦਿੰਦੇ ਨਹੀਂ ਘਟੋ ਘਟ ਮਾਲਕ ਨੂੰ ਬੁਲਾ ਕੇ ਗੱਲ ਦਾ ਕਰ ਲੋ ਬਾਈ ਤੇਰੀ ਸਰੋਂ ਕਿੰਨੇ ਖਦੀ ਐ ਆਹ ਤੇਰੀ ਸਰੋਂ ਐ ਆਹ ਚੱਕ ਪੈਸੇ ਅਸੀਂ ਨੇ ਮਿੱਟੀ ਪਾਉਣੀ ਐ ਗੁਰਦੁਆਰੇ ਨੂੰ ਤੈਨੂੰ ਸਾਫ਼ ਕਰਕੇ ਦੇ ਦਾਂਗੇ ਰੌਲਾ ਮੁੱਕਦਾ ਹਣ ਉਸੇ ਕਿਲੇ ਚੋਂ ਮਿੱਟੀ ਚੱਕਣੀ ਐ ਉਸੇ ਕਿਲੇ ਚੋਂ ਵਾਟਰਪੁਆਇੰਟ ਲਾਉਣਾ ਐ ਉਸੇ ਕਿਲੇ ਚੋਂ ਰਾਹ ਦੇਣਾ ਕਿਸੇ ਨੂੰ ਇਹ ਰੜਕ ਕਿਲੇ ਦੀ ਐ ਕਿ ਮਿੱਟੀ ਦੀ ਐ ਕਿ ਰੜਕ ਇਸ ਗੱਲ ਦੀ ਜਿਹੜੀ ਤੀਜੀ ਸਿਰ ਜਮੀਨ ਇਹਨਾਂ ਨੇ ਕਿਉਂ ਵੜਾ ਲਈ ਸਾਨੂੰ ਪੀੜ ਹੋ ਰਹੀ ਐ ਇਸ ਗੱਲ ਵੀ ਤੀਜੇ ਹਿੱਸੇ ਦੀ ਮਜ਼ਦੂਰ ਜ਼ਮੀਨਾਂ ਕਿਉਂ ਲੈਣ ਲੱਗੇ ਹਾਲਾਂਕਿ ਪਹਿਲਾਂ ਠੇਕਾ ਦੇਣਾ ਐ ਫਿਰ ਉੱਥੇ ਕੰਮ ਕਰਨਾ ਐ ਫਿਰ ਇਹ ਕੁਛ ਹੱਥ ਜਾਊਗਾ ਫੇਰ ਐ ਸੋਨੂ ਕੀ ਦੇਦਾ ਜਮਿਨਾ ਨੇ ਅਸੀਂ ਤਾਂ ਜਮਿਨਾ ਦੇ ਮਾਲਕਾਂ ਅਸੀਂ ਕਿਉਂ ਖੁਦਕੁਸ਼ੀਆਂ ਕਰੀ ਜਾਂਦੇ ਆ ਅਸੀਂ ਐਵਰੀ ਚਾਹੁੰਦੇ ਵੀ ਇੱਕ ਸਮਾਜ ਦਾ ਉਹ ਹਿੱਸਾ ਜਿਹੜਾ ਹਰ ਵੇਲੇ ਸਾਡੇ ਮੋਢੇ ਨਾਲ ਮੋਢਾ ਲਾਉਂਦਾ ਹੈ ਜਿਹੜਾ ਹਰ ਵੇਲੇ ਸਾਡੇ ਬਰਾਬਰ ਖੜਦਾ ਹੈ ਜਿਹੜਾ ਹਰ ਵੇਲੇ ਦੁੱਖ ਦਾ ਸੇਰੀ ਹੁੰਦਾ ਹੈ ਜਿਹੜਾ ਹਰ ਵੇਲੇ ਉਸ ਠੰਡੀ ਰਾਤ ਚ ਜਦੋਂ ਸੇਰੀ ਤੇ ਜ਼ਿੰਮੇਵਾਰ ਪਾਣੀ ਲਾਉਂਦੇ ਨੇ ਕਹਿੰਦੇ ਚਾਚਾ ਤੂੰ ਐਂ ਘਰ ਤੁਰ ਜਾਈ ਜਿਵੇਂ ਪਾਣੀ ਮੇਰਾ ਕੋਈ ਨਹੀਂ ਬਹੁਤ ਹੋ ਗਿਆ ਤੇ ਉਹਨਾਂ ਨੂੰ ਤੁਸੀਂ ਬਰਾਬਰ ਆਉਂਦਾ ਦੇਖ ਕੇ ਵੀ ਰਾਜੀ ਨਹੀਂ ਅਗੇ ਤਾਂ ਠੇਕੇ ਤੇ ਮੰਗਦੇ ਨੇ ਜੇ ਭਲਾ ਮਾਲਕੀ ਮੰਗ ਲੈਣਾ ਇਹਦਾ ਮਾਲਕੀ ਮੰਗਣ ਦੇ ਇਹ ਕਹਿਣਗੇ ਵੀ ਸਾਨੂੰ ਮਾਲਕੀ ਦਿਓ ਸਾਨੂੰ ਜ਼ਮੀਨ ਦਿਓ ਸਾਨੂੰ ਨਹੀਂ ਚਾਹੀਦਾ ਤੁਹਾਡਾ ਆਟਾ ਸਾਨੂੰ ਨਹੀਂ ਚਾਹੀਦਾ ਮੇਰੇ ਰੇਗਾ ਦਾ ਕੰਮ ਸਾਨੂੰ ਨੇ ਪੰਜ ਮਰ ਦੇ ਦੇ ਪਲਾਟਾਂ ਦੀ ਲੋੜ ਸਾਨੂੰ ਜ਼ਮੀਨਾਂ ਦਿਓ ਦੱਸੋ ਕਾਤੋਂ ਨਹੀਂ ਦਿੰਦੇ ਫਿਰ ਕਿੱਧਰ ਜਾਓਗੇ ਤੁਸੀਂ ਫਿਰ ਕਿੱਧਰ ਜਾਓਗੇ ਕਿ ਮਜ਼ਦੂਰ ਠੀਕ ਹੈ ਆਮ ਕਹਿੰਦੇ ਹੁੰਦੇ ਨੇ ਜ਼ਮੀਨ ਡਾਂਗ ਵਾਲੇ ਦੀ ਹੁੰਦੀ। ਜਿੱਦੇ ਕੋਲੇ ਡਾਂਗ ਤੱਕੜੀ ਹੈ। ਉਹਦੀ ਜ਼ਮੀਨ ਤੱਕੜੀ ਹੈ। ਅਜੇ ਮਜ਼ਦੂਰਾਂ ਕੋਲੇ ਸਿਰਫ ਐਡੀ ਕੀ ਡਾਂਗ ਹੈ। ਵੀ ਤੀਜੇ ਜਿਹੇ ਦੀ ਜ਼ਮੀਨ ਬਣਾਉਣ ਦੇ ਹੱਕਦਾਰ ਉਹਦੇ ਸਮਰੱਥ ਹੋ ਗਏ। ਬਸ ਜਿੱਦਾਂ ਡਾਂਗ ਇਹਨਾਂ ਦੀ ਆ ਗਈ ਨਾ ਭਾਈ। ਵੀ ਜ਼ਮੀਨ ਉਹਦੀ ਹੈ ਜਿਹੜਾ ਖੇਤਾਂ 'ਚ ਕੰਮ ਕਰੂਗਾ ਉਹਦਾ। ਫੇਰ ਤੁਸੀਂ ਤਾਂ ਤੂੜੀ ਦੀ ਟਰਾਲੀ ਨਹੀਂ ਲੈ ਸਕਦੇ। ਖੜੀ ਰਹਿੰਦੀ ਟਰਾਲੀ ਤਿੰਨ ਤਿੰਨ ਦਿਨ ਸੜਕ ਤੇ ਪਈ ਨੇ ਟਰਾਲੀ ਤੂੜੀ ਲਈ ਚਾਰ ਜੀ ਘਰ ਦੇ ਤੁਸੀਂ ਮਗਰ ਕਵਰੇਜ ਪਏ ਹੋਨੇ ਮਜ਼ਦੂਰਾਂ ਡੀਕਦੇ ਆਉਣਗੇ ਕਿ ਨਹੀਂ ਆਉਣਗੇ ਤੁਸੀਂ ਤਾਂ ਝੋਨਾ ਨਹੀਂ ਲਾ ਸਕਦੇ ਆਪਣੇ ਖੇਤ ਚ ਮੱਚਿਆ ਹੋਇਆ ਛੱਦਾ ਹੋਇਆ ਝੋਨਾ ਨਹੀਂ ਲੱਗਦਾ ਸੁੱਤੋਂ ਉਹ ਛੋਟੇ ਕੋਲ ਪਸ਼ੂਆਂ ਦਾ ਗੋਹੜੀ ਡੱਗਿਆ ਜਾਂਦਾ ਛੋਟਾ ਸੀਵਰੇਜ ਬੰਦ ਹੋ ਜਾਵੇ ਬਦਬੂ ਮਾਰੀ ਜਾਂਦੇ ਘਰਾਂ ਚ ਬੈਠੇ ਰਹਿੰਦੇ ਹੋ ਇਹਨਾਂ ਦਾ ਕੀਤਾ ਹਤਮ ਇਨਾਂ ਦੇ ਪੈਰ ਚੁੰਮਣੇ ਚਾਹੀਦੇ ਨੇ ਇਹਨਾਂ ਦੇ ਆਸਾਨਬੰਦ ਹੋਣਾ ਚਾਹੀਦਾ ਕੋਈ ਤਾਂ ਤੁਸੀਂ ਇਹਨਾਂ ਤੇ ਬਾਰ ਕਰਕੇ ਇਹਨਾਂ ਦੀ ਜबान ਬੰਦ ਕਰਨਾ ਚਾਹੁੰਦੇ ਸ਼ਰਮ ਦੀ ਗੱਲ ਆ ਯਾਰ ਇਹ ਪੰਜਾਬ ਹੈ ਠੀਕ ਹੈ ਚੱਲਦਾ ਹੈ ਬਿਹਾਰ ਚ ਕਿ ਮਜ਼ਦੂਰ ਕਿਸੇ ਸਰਮਾਇਆਦਾਰ ਦੇ ਘਰ ਦੇ ਮੁਰਦੀ ਲਾਂਕੇ ਜਾਂਦਾ ਹੈ ਪਹਿਲਾਂ ਜੋੜੇ ਕੱਟ ਕੇ ਹੱਥ 'ਚ ਫੜਦਾ ਜਦੋਂ ਉਹ ਘਰ ਲੰਘ ਜਾਂਦਾ ਜੋੜੇ ਝਾੜ ਕੇ ਫਿਰ પાਕੇ ਗਾਹ ਜਾਂਦਾ ਮਜ਼ਦੂਰ ਸਾਈਕਲ ਤੇ ਆਉਂਦਾ ਕਿਸੇ ਸਰਮਾਇਦਾਰ ਦੀ ਕੋਠੀ ਦੇ ਮੂਹਰੇ ਉੱਤਰ ਕੇ ਲੰਘਦਾ ਜਦੋਂ ਉਹ ਘਰ ਲੰਘ ਜਾਂਦਾ ਗਾਂਹ ਜਾ ਕੇ ਛੱਡਦਾ ਮਜ਼ਦੂਰ ਦੀ ਬਰਾਤ ਜਾਂਦੀ ਹੈ ਕੋਹੜੀ ਤੇ ਚੜ ਕੇ ਮਜ਼ਦੂਰ ਨਹੀਂ ਜਾ ਸਕਦਾ ਭਿੱਟੇ ਜਾਂਨੇ ਆ ਨਾਲ ਨਾਲ ਚੇਪਿੱਟੇ ਜਾਂਨੇ ਆ ਕਣਕ ਨਹੀਂ ਪਿੱਕੀ ਜਾਂਦੀ ਸਬਜੀ ਨਹੀਂ ਪਿੱਟੀ ਜਾਂਦੀ ਕੋਰਾ ਨਹੀਂ ਪਿੱਟਿਆ ਜਾਂਦਾ ਜਿਹੜਾ ਖਾਣਾ ਚੂਹੇ ਕੱਢਦੇ ਨੇ ਕੱਪੜੇ ਪੁੰਨਰ ਲੱਤੀ ਪਿੱਟੇ ਜਾਂਦੇ ਤੁਸੀਂ ਸ਼ਰਮ ਕਰੋ ਟੱਕਰ ਲੈਣੀ ਹੈ ਬਰਾਬਰ ਦੇ ਨਾਲ ਜਾਂ ਉੱਚੇ ਨਾਲ ਢਿੜ ਕੇ ਦੇਖੋ ਐਦਰੋਂ ਮਿਲਣਾ ਪਸਾ ਉੱਤੋਂ ਮਿਲਣਾ ਪਸਾ ਜੇ ਆਪਦਾ ਹਿੱਸਾ ਵੰਡਾਉਣਾ ਸੋਡਾ ਹਿੱਸਾ ਉੱਤੇ ਪਿਆ ਜਿਨ੍ਹਾਂ ਦਾ ਹਿੱਸਾ ਸੋਡੇ ਕੋਲੇ ਪਿਆ ਤੁਸੀਂ ਉਹਨਾਂ ਦਾ ਖੋਹਣ ਨੂੰ ਤਿਆਰ ਨਹੀਂ ਆਪਦਾ ਦੇਣ ਨੂੰ ਤਿਆਰ ਸੁਣ ਜੇ ਕੋਸੇ ਮਿਲੂਗਾ ਨਾ ਐਨਾ ਬਗੈਰ ਨਹੀਂ ਮਿਲ ਸਕਦਾ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਤੁਸੀਂ ਕੋਈ ਵੀ ਦੁਨੀਆ ਦੀ ਲੜਾਈ ਜਿੱਤ ਨਹੀਂ ਸਕਦੇ ਬਹੁਤ ਵੱਡਾ ਹਿੱਸਾ ਹੈ ਕਹਿ ਸਕਦਾ ਕੋਈ ਕਿ ਆ ਜਾਗੂ ਦੇ ਮਜ਼ਦੂਰਾਂ 'ਤੇ ਅਟੈਕ ਹੋਇਆ ਹੈ। ਕਿਸਾਨ ਜਥੇਬੰਦੀ ਨੂੰ ਬੜੀ ਪੀੜ ਹੋਈ। ਹਾਂ। ਸਾਨੂੰ ਬਹੁਤ ਜ਼ਿਆਦਾ ਪੀੜ ਹੋਈ। ਸਾਨੂੰ ਬਹੁਤ ਜ਼ਿਆਦਾ ਤਕਲੀਫ ਹੋਈ। ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਸਾਨੂੰ ਐ ਲੱਗਿਆ ਜਿਵੇਂ ਇੱਕ ਸਾਧੂ ਸੰਤ ਤਖਤੂ ਪੁਰਾ ਦਾ ਸਾਡੀਆਂ ਅੱਖਾਂ ਦੇ ਸਾਹਮਣੇ ਇੱਕ ਹੋਰ ਕਤਲ ਹੋ ਗਿਆ। ਆਹ ਲਓ ਜੀ ਅਸੀਂ ਹਮਰੇ ਨੂੰ ਇਸੇ ਤਰ੍ਹਾਂ ਦੇਖਿਆ ਸੋਨੂੰ ਲੱਗ ਸਕਦਾ ਹੁਣਾ ਵਿਚਾਰ ਪੁੰਡਿਆਂ ਦਾ ਸਧਾਰਨ ਅਟੈਕ ਸੀ ਅਟੈਕ ਦਾ ਉਹ ਤਰੀਕਾ ਅਟੈਕ ਦੀ ਉਹ ਪਲਾਨ ਕਿਸੇ ਆਗੂ ਨੂੰ ਖਤਮ ਕਰਨ ਵਾਲੀ ਕੋਸ਼ਿਸ਼ ਤੋਂ ਘੱਟ ਨਹੀਂ ਸੀ ਤਾਂ ਹੀ ਕਹਿੰਦੇ ਵੀ 307 ਲਾਓ ਠੀਕ ਆ ਸਰਕਾਰ ਲਾਉਂਦੀ ਹੈ ਕਿ ਨਹੀਂ ਲਾਉਂਦੀ ਇਹ ਵੱਖਰਾ ਵਿਸ਼ੂ ਹੈ ਅਸੀਂ ਦੇਖਾਂਗੇ ਸਰਕਾਰ ਨਾਲ ਮਜ਼ਦੂਰ ਸਾਥੀਆਂ ਨੂੰ ਇੱਕ ਸਨੇਹ ਹੈ ਮੇਰਾ ਠੀਕ ਹੈ ਸਾਡੇ ਬਾਗ ਤੁਸੀਂ ਹਰੇਕ ਬਾਗ ਇਕੱਠਾਂ ਚ ਨਹੀਂ ਆ ਸਕਦੇ ਅਗਲੇ ਜਿਹੜੇ ਪ੍ਰੋਗਰਾਮ ਆਉਣਗੇ ਉਹ ਕਿਸ ਤਰ੍ਹਾਂ ਦੇ ਆਉਣਗੇ ਕਹੋ ਜੀ ਹਾਲਤ ਬਣਦੀ ਹੈ ਕਹੋ ਜੀ ਆ ਮੋੜਾ ਫੁੱਟੀਦਾ ਉਹਦੇ ਮੁਤਾਬਕ ਚੁੱਪ ਰਹਿਣ ਵਾਲੇ ਨਹੀਂ ਹਾਂ ਆਪਾਂ ਕੰਮ ਦੇ ਵਿੱਚ ਕੁਝ ਨਾ ਕੁਝ ਰੈਲ ਹੋ ਜਾਣੀਆਂ ਬਰਸਾਤਾਂ ਵੀ ਸ਼ਾਇਦ ਹੋ ਜਾਣੀਆਂ ਨੇ ਤੇ ਹੋ ਨਾ ਵੀ ਹੋਵੇ ਕਸ ਵੀ ਹੋਵੇ ਕੰਮ ਦਾ ਫਿਰ ਵੀ ਆਪਾਂ ਆਉਣ ਵਾਲੇ ਸਮੇਂ 'ਚ ਮਜ਼ਦੂਰ ਜੱਥੇਬੰਦੀਆਂ ਦੇ ਨਾਲ ਲੜ ਕੇ ਕੋਈ ਅਗਲਾ ਐਕਸ਼ਨ ਪ੍ਰੋਗਰਾਮ ਜਿਹੜਾ ਵੀ ਹੈ ਕਾ ਲਾਉਗੀ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਮੈਂ ਦੁਬਾਰੇ ਫਿਰ ਬੇਨਤੀ ਕਰਦਾ ਤੁਹਾਨੂੰ ਜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਉਸ ਚੌਕ ਦੇ ਵਿੱਚ ਪੰਜ ਚਾਰ ਮਿੰਟ ਲਾਉਣੇ ਆ ਉੱਥੋਂ ਤੱਕ ਸਾਡਾ ਬੰਦਾ ਕੋਈ ਵੀ ਭਾਵੇਂ ਵੇਕਲਾਂ ਨੂੰ ਗੱਡੀਆਂ ਨੂੰ ਜਿਹੜੀਆਂ ਉਧਰ ਜਾਣ ਵਾਲੀਆਂ ਕਹਿ ਦੋ ਮੰਗ ਆ ਜਾਣਾ ਪਰ ਤੁਸੀਂ ਉਹਦੇ ਵਿੱਚ ਨਹੀਂ ਬੈਠਣਾ ਮੈਂ ਉੱਥੋਂ ਤੱਕ ਤੁਰ ਕੇ ਜਾਣ ਦੇ ਸਮਰੱਥ ਨਹੀਂ ਮੈਂ ਤੂੰ ਨਹੀਂ ਜਾਇਆ ਜਾਣਾ ਤੁਸੀਂ ਕਹੋ ਵੀ ਪ੍ਰਧਾਨ ਨਿਆਂਪਤਾ ਕਹਿੰਦਾ ਆਪਨੇ ਆਏ ਮੇਰੇ ਕੋਲੋਂ ਨਹੀਂ ਤੁਰਿਆ ਜਾਣਾ ਐਡੀ ਦੂਰ ਇਸ ਕਰਕੇ ਤੁਸੀਂ ਨੇ ਕਿਸੇ ਨੇ ਵੀ ਘਰ ਹਾਜ਼ਰ ਨਹੀਂ ਹੋਣਾ ਸਾਡੇ ਸੂਬੇ ਵਾਲਿਆਂ ਕੋ ਤੇ ਜ਼ਿਲ੍ਹੇ ਵਾਲਿਆਂ ਕੋ ਮਜ਼ਦੂਰ ਜੱਥੇਬੰਦੀਆਂ ਦੇ ਟੀਚਰਾਂ ਤੇ ਜਿਹੜੀਆਂ ਆਪਣੇ ਦੂਜੀਆਂ ਜੱਥੇਬੰਦੀਆਂ ਦੇ ਸਾਥੀ ਨੇ ਇਹ ਸਾਡੇ ਮੂਰੇ ਹੋਣਗੇ ਬਾਕੀ ਸਾਨੂੰ ਸਟੇਸ ਕਤਰ ਸਾਹਿਬ ਦੱਸ ਦੇਣਗੇ ਰੂਟ ਕਿੱਧਰ ਹੈ ਇਹਦੇ ਵਾਸਤੇ ਧੰਨਵਾਦ